ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਵਿੰਦਰਦੀਪ ਕੌਰ ਹਾਜ਼ਰ ਹਾਂ ਤੁਹਾਡੇ ਸਭ ਲਈ ਇੱਕ ਖੂਬਸੂਰਤ ਕਹਾਣੀ ਲੈ ਕੇ, ਜੋ ਕਿ ਭੈਣ ਭਰਾ ਦੇ ਰਿਸ਼ਤੇ ਨੂੰ ਦਰਸਾਉਂਦੀ ਹੈ। ਇਹ ਕਹਾਣੀ ਪਿੰਡ ਤੋਂ ਚੱਲਣ ਵਾਲੇ ਦੁਨੀਆ ਦੇ ਪਹਿਲੇ ਪੰਜਾਬੀ ਰੇਡੀਓ ਢੋਲ ਰੇਡੀਓ ਉੱਪਰ ਸੁਣਾਈ ਗਈ ਸੀ, ਜਿਸ ਦੀ ਪੇਸ਼ਕਾਰੀ ਰੂਪ ਕੌਰ ਦੁਆਰਾ ਬਾਕਮਾਲ ਢੰਗ ਨਾਲ ਕੀਤੀ ਗਈ। ਮੈਂ ਇਹ ਖੂਬਸੂਰਤ ਕਹਾਣੀ ਆਪ ਸਭ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਸੋ ਪੇਸ਼ ਹੈ ਅੱਜ ਦੀ ਬਹੁਤ ਹੀ ਖੂਬਸੂਰਤ ਕਹਾਣੀ ਰੂਪ ਕੌਰ ਦੀ ਜ਼ੁਬਾਨੀ ਢੋਲ ਰੇਡੀਓ ਤੋਂ।
ਤੁਸੀਂ ਸੁਣ ਰਹੇ ਹੋ ਢੋਲ ਰੇਡੀਓ ਤੇ ਮੈਂ ਹਾਂ ਰੂਪ ਕੌਰ। ਨਿੱਕਾ ਸੀ ਉਹ ਮੇਰੇ ਤੋਂ। ਮੇਰੇ ਜਨਮ ਤੋਂ ਕੁਝ ਚਾਰ ਕੁ ਸਾਲ ਬਾਅਦ ਮੇਰੀ ਮਾਂ ਨੇ ਪੁੱਤ ਦਾ ਮੂੰਹ ਵੇਖਿਆ ਸੀ। ਨਿੱਕਾ ਸੀ ਤਾਂ ਲਾਡਲਾ ਵੀ ਸੀ। ਮੈਂ ਤਾਂ ਉਹਨੂੰ ਕਾਕਾ ਹੀ ਕਹਿੰਦੀ ਹੁੰਦੀ ਸੀ। ਸਾਡਾ ਕਾਕਾ ਬਾਹਲਾ ਹੀ ਸੋਹਣਾ, ਗਦੈਲਾ ਜਿਹਾ, ਮੋਟੂ ਮੱਲ ਜਿਹਾ, ਚਿੱਬੜ ਜਿਹਾ ਸੀ। ਇੱਕ ਮਾਂ, ਪਾਪਾ, ਮੈਂ ਤੇ ਕਾਕਾ, ਨਿੱਕਾ ਜਿਹਾ ਪਰਿਵਾਰ, ਵਧੀਆ ਹੱਸਦੇ ਖੇਡਦੇ ਰਹਿੰਦੇ ਸੀ। ਯਾਦ ਹੈ ਮੈਨੂੰ, ਕਾਕਾ ਮੋਟੂ ਜਿਹਾ ਸੀ ਤੇ ਮੈਂ ਸੁੱਕੜੀ ਜਿਹੀ, ਫਿਰ ਵੀ ਲੱਕ ਤੇ ਥੈਲੀ ਵਾਂਗ ਲਟਕਾਈ ਫਿਰਨਾ ਉਹਨੂੰ। ਬੋਲਣ ਲੱਗਿਆ ਪਹਿਲਾ ਸ਼ਬਦ ਮਾਂ ਨਹੀਂ ਦੀਦੀ ਕਿਹਾ ਸੀ ਉਹਨੇ। ਜਿਉਂ ਹੀ ਬੋਲਣ ਲੱਗਿਆ ਸਾਡੀਆਂ ਭੋਲੀਆਂ ਭੋਲੀਆਂ ਲੜਾਈਆਂ ਵੀ ਸ਼ੁਰੂ ਹੋ ਗਈਆਂ। ਉਹ ਰੋਟੀ ਨੂੰ ਟੋਟੋ ਆਖਦਾ ਹੁੰਦਾ ਸੀ ਤੇ ਉਹ ਵੀ ਵਾਰ-ਵਾਰ, ਜਿਵੇਂ ਟੋਟੋ ਕਹਿਣ 'ਚ ਉਹਨੂੰ ਬਾਹਲਾ ਹੀ ਮਜ਼ਾ ਆਉਂਦਾ ਹੋਵੇ। ਇੱਕ ਵਾਰ ਦੋਨੋਂ ਜਾਣੇ ਅਸੀਂ ਬੈਠੇ ਰੋਟੀ ਖਾ ਰਹੇ ਸੀ। ਮੰਮੀ ਫੁਲਕੇ ਬਣਾ ਰਹੀ ਸੀ। ਕਾਕਾ ਦੋ ਬੁਰਕੀਆਂ ਖਾਵੇ ਤੇ ਬਾਕੀ ਦੀ ਰੋਟੀ ਪਿੱਛੇ ਰੱਖ ਲਵੇ ਤੇ ਮੈਨੂੰ ਆਖੇ, ਦੀਦੀ ਟੋਟੋ। ਮੈਂ ਆਪਦੇ ਵਾਲੀ ਦੇ ਦਿਆ ਕਰਾਂ ਤੇ ਅਗਲੀ ਰੋਟੀ ਦੇ ਠੰਡੀ ਹੋਣ ਦਾ ਇੰਤਜ਼ਾਰ ਕਰਨ ਲੱਗਿਆ ਕਰਾਂ। ਜਦੋਂ ਮਾਂ ਨੇ ਦੇਖਿਆ ਤਾਂ ਆ ਕੇ ਮੇਰੇ ਇੱਕ ਚਪੇੜ ਮਾਰੀ। ਵੈਸੇ ਐਵੇਂ ਹੀ ਪੈ ਜਾਂਦੀਆਂ ਹੁੰਦੀਆਂ ਸੀ ਉਦੋਂ। ਮੈਨੂੰ ਵੀ ਪਤਾ ਨਹੀਂ ਕੀ ਸੁੱਝਿਆ, ਮੈਂ ਕਾਕੇ ਦੇ ਕੰਨ ਤੇ ਇੱਕ ਸੁੱਟੀ। ਦੋ ਕੁ ਸਾਲ ਦਾ ਸੀ ਉਹ, ਵਿਚਾਰੇ ਦੇ ਸੱਟ ਤਾਂ ਲੱਗੀ ਹੋਣੀ ਆ। ਅੱਖਾਂ ਭਰੀ ਬੈਠਾ ਸੀ, ਬੁੱਲ੍ਹ ਜਿਹੇ ਉਟੇਰੇ ਤੇ ਢਿੱਡ ਅੰਦਰ ਖਿੱਚਿਆ ਹੋਇਆ, ਜਿਵੇਂ ਬੜੀ ਮੁਸ਼ਕਿਲ ਨਾਲ ਹੰਝੂ ਰੋਕ ਰਿਹਾ ਹੋਵੇ। ਸ਼ਾਇਦ ਇਸ ਲਈ ਕਿ ਜੇ ਉਹ ਰੋ ਪਿਆ ਤਾਂ ਉਹਦੀ ਦੀਦੀ ਦੇ ਫੇਰ ਤੋਂ ਮਾਂ ਤੋਂ ਕੁੱਟ ਪਊਗੀ। ਮੈਨੂੰ ਵੀ ਤਰਸ ਨਾ ਆਇਆ। ਪੱਥਰ ਦਿਲ ਜਿਹੀ ਬਾਹਲੀ ਖੋਰੀ ਸੀ ਮੈਂ, ਗੱਲ ਤਾਂ ਭੁਲਾਉਂਦੀ ਨਹੀਂ ਸੀ। ਇੱਕ ਵਾਰੀ ਐਤਵਾਰ ਦਾ ਦਿਨ, ਮਾਂ ਨੇ ਕੇਸੀ ਨਵਾਉਣਾ ਸੀ ਸਾਨੂੰ ਦੋਵਾਂ ਨੂੰ, ਪਰ ਉਦੋਂ ਤੱਕ ਕੇਸੀ ਨਹਾਉਣਾ ਇੰਜ ਲੱਗਦਾ ਹੁੰਦਾ ਸੀ ਜਿਵੇਂ ਸੂਲੀ ਟੰਗੇ ਜਾਣਾ ਹੋਵੇ। ਮੈਂ ਕਾਕੇ ਨੂੰ ਨਾਲ ਲੈ ਕੇ ਘਰੋਂ ਨਿਕਲ ਗਈ ਤੇ ਖੇਡਣ ਤੁਰ ਗਈ ਬਿਨਾਂ ਕੁਝ ਖਾਧੇ ਪੀਤੇ।
ਦੁਪਹਿਰ ਜਿਹੇ ਭੁੱਖ ਲੱਗੀ ਤਾਂ ਦੋਨੋਂ ਜਾਣੇ ਵਾਪਸ ਆ ਗਏ। ਮਈ ਜੂਨ ਦਾ ਮਹੀਨਾ ਹੋਣਾ, ਬਾਹਲੀ ਉਹ ਕੈੜੀ ਧੁੱਪ। ਘਰ ਦੇ ਦੋ ਦਰਵਾਜ਼ੇ ਸੀ। ਨਿੱਕੇ ਗੇਟ 'ਚ ਦੀ ਮੈਂ ਤੇ ਕਾਕਾ ਅੰਦਰ ਵੜੇ ਤੇ ਮਾਂ ਨੇ ਉੱਥੇ ਹੀ ਰੋਕ ਲਿਆ। ਸਾਨੂੰ ਕਹਿੰਦੇ, ਚੱਪਲਾਂ ਲਾਹ ਦੋ ਦੋਨੇ ਜਾਣੇ। ਮੈਂ ਉਦੋਂ ਕੋਈ ਦਸ ਕੁ ਸਾਲ ਦੀ ਹੋਊਂਗੀ ਤੇ ਕਾਕਾ ਛੇ ਕੁ ਸਾਲ ਦਾ। ਕਾਕੇ ਨੇ, ਭੋਲਾ ਸੀ ਵਿਚਾਰਾ, ਉਹਨੇ ਉਦੋਂ ਹੀ ਚੱਪਲਾਂ ਲਾਤੀਆਂ ਤੇ ਮੈਂ ਮੈਂ ਅੜੀ ਕਰੀ ਖੜੀ ਰਹੀ ਕਿ ਪਹਿਲਾਂ ਦੱਸੋ ਕਾਹਤੋਂ, ਫੇਰ ਲਾਉਂਗੀ। ਮਾਂ ਨੇ ਮਾਂ ਨੇ ਥੱਪੜ ਮਾਰਨ ਲਈ ਹੱਥ ਹੁਲਾਰਿਆ ਤੇ ਅੱਖਾਂ ਕੱਢੀਆਂ। ਮੈਂ ਨਾਲ ਹੀ ਚੱਪਲਾਂ ਲਾਤੀਆਂ। ਮਾਂ ਕਹਿੰਦੀ, ਹੁਣ ਦੋਵੇਂ ਜਾਣੇ ਉਹ ਪੱਕੇ ਥਾਵੇਂ ਜਾ ਕੇ ਖੜੇ ਹੋ ਜਾਓ। ਹਾਏ, ਇੰਨੀ ਕੈੜੀ ਧੁੱਪ, ਫਰਸ਼ ਤਪੇ ਤੇ ਉੱਤੋਂ ਪੋਲੇ ਪੋਲੇ ਪੈਰ। ਦੋ ਤਿੰਨ ਮਿੰਟ ਤਾਂ ਖੜੇ ਰਹੇ। ਕਾਕਾ ਮੇਰੀ ਉਂਗਲੀ ਫੜੀ ਖੜਾ ਸੀ ਤੇ ਨਾਲ ਬੁੱਲ੍ਹ ਉਟੇਰੀ ਜਾਵੇ। ਚਾਰ ਕੁ ਸਕਿੰਟ ਬਾਅਦ ਟੇਢੀ ਜਿਹੀ ਅੱਖ ਨਾਲ ਫੇਰ ਉੱਪਰ ਨੂੰ ਮੇਰੇ ਵੱਲ ਵੇਖ ਲਵੇ ਤੇ ਮੈਂ ਉਹਦੇ ਵੱਲ ਬੇਬਸੀ ਨਾਲ ਦੇਖੀ ਜਾਵਾਂ। ਕੁਝ ਕੁ ਮਿੰਟਾਂ ਬਾਅਦ ਮੈਂ ਉੱਚੀ ਉੱਚੀ ਰੋਣ ਲੱਗ ਪਈ। ਮਾਂ ਨੂੰ ਵਾਰ-ਵਾਰ ਕਹਿ ਰਹੀ ਸੀ, ਮੰਮੀ ਗਲਤੀ ਹੋ ਗਈ, ਅੱਗੇ ਤੋਂ ਨਹੀਂ ਜਾਂਦੇ, ਕਾਕੇ ਦੇ ਪੈਰ ਮੱਚਦੇ ਆ, ਮੈਨੂੰ ਨਾ ਵਾੜੋ, ਕਾਕੇ ਨੂੰ ਅੰਦਰ ਵਾੜ ਲਓ ਮੰਮੀ ਬਣ ਕੇ, ਗਲਤੀ ਹੋ ਗਈ। ਮੈਨੂੰ ਅਜੇ ਵੀ ਯਾਦ ਹੈ। ਤੇ ਮਾਂ ਨੂੰ ਜਿਵੇਂ ਕਾਕੇ ਤੇ ਤਰਸ ਆ ਗਿਆ ਹੋਵੇ, ਉਹਨੂੰ ਕਹਿੰਦੇ, ਚੱਲ ਤੂੰ ਅੰਦਰ ਆ ਜਾ, ਇਹ ਤੈਨੂੰ ਲੈ ਕੇ ਗਈ ਸੀ ਨਾ, ਅੱਗੇ ਤੋਂ ਇਹਦੇ ਨਾਲ ਨਹੀਂ ਜਾਣਾ। ਕਾਕਾ ਮੰਮੀ ਵੱਲ ਨੂੰ ਖੁਸ਼ੀ ਨਾਲ ਵਧਿਆ, ਪਰ ਉਹਨੇ ਮੇਰੀ ਉਂਗਲ ਨਾ ਛੱਡੀ। ਮੰਮੀ ਨੇ ਦਬਕਾ ਮਾਰਿਆ ਕਿ ਕੱਲੇ ਨੇ ਆਉਣਾ। ਕਾਕਾ ਉੱਚੀ ਦੇਣੇ ਰੋ ਪਿਆ ਤੇ ਮੋਢੇ 'ਤੇ ਚੜ੍ਹਾ ਕੇ ਉਹਨੇ ਪੈਰੀਂ ਪਿੱਛੇ ਮੁੜ ਆਇਆ। ਮੈਂ ਵੀ ਉਹਨੂੰ ਘੁੱਟ ਕੇ ਪਿਆਰ ਕੀਤਾ ਤੇ ਆਖਿਆ, ਕੋਈ ਨਾ ਕਾਕੇ, ਤੂੰ ਮੇਰੇ ਪੈਰਾਂ ਤੇ ਪੈਰ ਰੱਖ ਲਾ। ਹਾਂ, ਮੇਰੀ ਆਹ ਗੱਲ ਸੁਣ ਕੇ ਖਰੇ ਮਾਂ ਦਾ ਦਿਲ ਪਸੀਜਿਆ ਗਿਆ। ਉਹਨੇ ਸਾਨੂੰ ਦੋਵਾਂ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਅੱਖਾਂ ਤਾਂ ਮਾਂ ਦੀਆਂ ਵੀ ਨਮ ਸੀ। ਅਸੀਂ ਵੱਡੇ ਹੋ ਗਏ। ਮੇਰੇ ਵਿਆਹ ਲਈ ਮੁੰਡਾ ਦੇਖਣ ਲੱਗੇ। ਪਾਪਾ ਨੇ ਮੁੰਡਾ ਪਸੰਦ ਕਰ ਲਿਆ। ਮੈਂ ਨਹੀਂ ਸੀ ਦੇਖਿਆ ਹਜੇ, ਕਾਕੇ ਨੇ ਦੇਖ ਲਿਆ ਸੀ। ਹੁਣ ਉਹ ਮੈਨੂੰ ਦੀਦੀ ਨਹੀਂ ਸੀ ਕਹਿੰਦਾ, ਹੁਣ ਮੈਨੂੰ ਭੈਣ ਕਹਿੰਦਾ ਸੀ। ਪਤਾ ਨਹੀਂ ਕੀ ਆਈ ਉਹਦੇ ਦਿਮਾਗ 'ਚ। ਮੈਨੂੰ ਆ ਕੇ ਕਹਿੰਦਾ, ਭੈਣੇ ਮੈਨੂੰ ਤਾਂ ਮੁੰਡਾ ਬਹੁਤ ਪਸੰਦ ਆ, ਏਦਾਂ ਆ, ਓਦਾਂ ਆ, ਆਹ ਕਰਦਾ, ਉਹ ਕਰਦਾ। ਮੈਨੂੰ ਤਾਰੀਫਾਂ ਦੇ ਪੁੱਲ ਬੰਨ੍ਹੀ ਜਾਵੇ। ਸਭ ਕੁਝ ਦੱਸਿਆ ਉਹਨੇ ਤੇ ਮੈਂ ਵੀ ਰਾਤ ਨੂੰ ਪਾਪਾ ਦੇ ਘਰ ਆਉਣ ਤੇ ਉਹਨਾਂ ਨੂੰ ਕਹਿਤਾ ਕਿ ਵੀਰੇ ਨੂੰ ਮੁੰਡਾ ਪਸੰਦ ਆ ਤਾਂ ਬਸ ਮੇਰੀ ਹਾਂ ਹੈ, ਮੈਂ ਨਹੀਂ ਜੇ ਦੇਖਣਾ। ਮੈਨੂੰ ਯਾਦ ਹੈ ਮੇਰੇ ਵਿਆਹ ਵਾਲੇ ਦਿਨ ਕਿੰਨਾ ਹੀ ਬੁਖਾਰ ਸੀ ਉਹਨੂੰ ਤੇ ਸਾਰੇ ਕਹਿੰਦੇ ਸੀ ਕਿ ਬੁਖਾਰ ਨਾਲ ਅੱਖਾਂ ਲਾਲ ਨੇ, ਪਰ ਮੈਂ ਜਾਣਦੀ ਸੀ ਕਿ ਉਹ ਵੱਡਾ ਹੋ ਗਿਆ ਹੁਣ। ਕਿਸੇ ਦੇ ਸਾਹਮਣੇ ਰੋਂਦਾ ਤਾਂ ਨਹੀਂ, ਪਰ ਮੈਥੋਂ ਦੂਰ ਹੋਣ ਦਾ ਦੁੱਖ ਵੀ ਬਰਦਾਸ਼ਤ ਨਹੀਂ ਕਰ ਪਾ ਰਿਹਾ। ਦਿਨ ਲੰਘਦੇ ਗਏ, ਉਹਦੇ ਵੀ ਬੈਂਡ ਵਾਜੇ ਵੱਜ ਗਏ, ਮਤਲਬ ਉਹਦਾ ਵੀ ਵਿਆਹ ਹੋ ਗਿਆ। ਘਰੋਂ ਇੱਕ ਧੀ ਗਈ ਤੇ ਦੂਜੀ ਆ ਗਈ। ਭਾਬੋ ਵੀ ਜਮਾਂ ਪਰੀਆਂ ਵਰਗੀ, ਸੋਹਣੀ ਸੁਨੱਖੀ, ਉੱਚੀ ਲੰਮੀ।
ਪੰਜ ਸਾਲ ਹੋ ਗਏ ਨੇ ਉਹਦੇ ਵਿਆਹ ਨੂੰ। ਸੁੱਖ ਨਾਲ ਇੱਕ ਭਤੀਜਾ ਤੇ ਇੱਕ ਭਤੀਜੀ ਹੈ ਮੇਰੀ, ਬਹੁਤ ਹੀ ਉਹ ਪਿਆਰੀ। ਕਾਕੇ ਦਾ ਵੀ ਹੁਣ ਆਪਣਾ ਪਰਿਵਾਰ ਹੋ ਗਿਆ। ਪਿਆਰ ਅਜੇ ਵੀ ਬਹੁਤ ਕਰਦਾ ਮੈਨੂੰ, ਪਰ ਜ਼ਿੰਮੇਵਾਰੀਆਂ ਵੱਧ ਗਈਆਂ ਨੇ ਉਹਦੀਆਂ। ਵਿਆਹ ਤੋਂ ਪਹਿਲਾਂ ਹਰੇਕ ਦਿਨ ਤਿਉਹਾਰ ਤੇ ਬਹੁਤਾ ਹੀ ਸੋਹਣਾ ਸੂਟ ਲੈ ਕੇ ਦਿੰਦਾ ਸੀ। ਉਹਨੂੰ ਪਤਾ ਸੀ ਕਿ ਮੈਨੂੰ ਸੂਟਾਂ ਨਾਲ ਬਹੁਤਾ ਹੀ ਮੋਹ ਹੈ ਤੇ ਅੱਜ ਕੱਲ੍ਹ ਸਾਲ 'ਚ ਇੱਕ ਦੋ ਵਾਰੀ ਜਾਂ ਰੱਖੜੀ ਤੇ ਜਾਂ ਫਿਰ ਸੰਧਾਰੇ 'ਚ ਭੇਜ ਦਿੰਦਾ ਪਾਪਾ ਦੇ ਹੱਥ। ਓਨੇ ਸੋਹਣੇ ਨਹੀਂ ਹੁੰਦੇ ਹੁਣ ਸੂਟ। ਧਿਆਨ ਹੁਣ ਸੂਟ 'ਚ ਥੋੜ੍ਹੀ ਰੱਖਣਾ ਉਹਨੇ, ਆਪਦੀ ਵੀ ਕਬੀਲਦਾਰੀ ਹੈ ਉਹਦੀ। ਹੁਣ ਤਾਂ ਭਾਬੋ ਲੈ ਦਿੰਦੀ ਆ ਜਿਹੋ ਜਿਹਾ ਉਹਦਾ ਜੀ ਕਰਦਾ। ਹਾਂ, ਭਾਬੋ ਦੀ ਪਸੰਦ ਕਾਕੇ ਜਿੰਨੀ ਸੋਹਣੀ ਨਹੀਂ, ਪਰ ਪਿਆਰ ਨਾਲ ਦਿੱਤੀ ਚੀਜ਼ ਤਾਂ ਭਾਵੇਂ ਆਨੇ ਦੀ ਹੋਵੇ, ਹੈ ਨਾ? ਅੱਗੇ ਜਦ ਮੈਂ ਪੇਕੀ ਜਾਂਦੀ ਸੀ ਤਾਂ ਭੱਜਾ ਆਉਂਦਾ ਸੀ ਮੇਰੇ ਵੱਲ, ਤੇ ਹੁਣ ਹੁਣ ਬਾਹਲਾ ਹੀ ਕੰਮੀ ਹੋ ਗਿਆ। ਜਦੋਂ ਹੀ ਅੰਦਰ ਵੜਦੀ ਆ, ਭਾਬੋ ਅੱਖ ਦੀ ਘੂਰ ਨਾਲ ਹੀ ਕੰਮ ਸਮਝਾ ਦਿੰਦੀ ਆ ਉਹਨੂੰ, ਤੇ ਮੈਨੂੰ ਦੇਖਦੇ ਹੀ ਸਤਿ ਸ਼੍ਰੀ ਅਕਾਲ ਬੁਲਾ ਕੇ ਦਰਵਾਜ਼ਿਓਂ ਬਾਹਰ ਚਲਾ ਜਾਂਦਾ। ਧਰਮ ਨਾਲ ਕੰਮ ਕਿਹੜਾ ਮੁੱਕਦੇ ਨੇ। ਪਹਿਲਾਂ ਤਾਂ ਮੈਨੂੰ ਡਰ ਹੀ ਲੱਗਦਾ ਸੀ ਕਿ ਮੇਰੇ ਸਹੁਰੇ ਕੀ ਕਹਿਣਗੇ। ਤੀਜੇ ਦਿਨ ਮੈਨੂੰ ਮਿਲਣ ਤੁਰਿਆ ਰਹਿੰਦਾ ਸੀ। ਚੰਦਰਾ ਬਾਹਲਾ ਹੀ ਮੋਹ ਕਰਦਾ ਸੀ। ਰੱਖੜੀ ਵਾਲੇ ਦਿਨ ਤਾਂ ਸਵੇਰੇ ਹੀ ਆ ਜਾਂਦਾ ਸੀ, ਪਰ ਐਤਕੀ ਐਤਕੀ ਨਹੀਂ ਆਇਆ। ਉਡੀਕ ਉਡੀਕ ਕੇ ਮੈਂ ਹੀ ਆ ਗਈ। ਪਰ ਘਰੇ ਦੇਖਿਆ ਤਾਂ ਉਹ ਘਰ ਹੀ ਨਹੀਂ ਸੀ। ਮਾਂ ਤੇ ਪਾਪਾ ਬੈਠੇ ਸੀ। ਬੇਬਸ ਜਿਹੀ ਨਜ਼ਰ ਤੇ ਭਰੇ ਹੋਏ ਗਲ ਨਾਲ ਮਾਂ ਨੇ ਕਿਹਾ ਕਿ ਉਹ ਤਾਂ ਤੇਰੀ ਭਾਬੋ ਨੂੰ ਉਹਦੇ ਪੇਕੀ ਲੈ ਕੇ ਗਿਆ, ਰੱਖੜੀ ਆ ਨਾ ਤਾਂ ਕਰਕੇ। ਮੈਂ ਤਿੰਨ ਕੁ ਵਜੇ ਉਹਨੂੰ ਫੋਨ ਕੀਤਾ ਕਿ ਵੀਰੇ ਮੈਂ ਰੱਖੜੀ ਬੰਨ੍ਹਣ ਆਈ ਆ, ਤੂੰ ਕਦੋਂ ਕੁ ਤੱਕ ਆਏਗਾ? ਕਹਿੰਦਾ ਤੂੰ ਇੱਥੇ ਹੀ ਰੁਕ, ਮੈਂ ਘੰਟੇ ਤੱਕ ਆ ਗਿਆ। ਮੈਂ ਉਡੀਕਦੀ ਰਹੀ, ਮੂੰਹ ਹਨੇਰਾ ਹੋਇਆ। ਮੈਂ ਫੇਰ ਫੋਨ ਕੀਤਾ, ਭਾਬੋ ਨੇ ਚੱਕਿਆ। ਕਹਿੰਦੀ ਮੇਰਾ ਨਿੱਕਾ ਵੀਰ ਬਾਹਲਾ ਜ਼ੋਰ ਪਾ ਕੇ ਕਹੀ ਜਾਂਦਾ ਕਿ ਅੱਜ ਇੱਥੇ ਰਹੋ, ਅਸੀਂ ਕੱਲ੍ਹ ਨੂੰ ਆਵਾਂਗੇ। ਭੈਣ ਜੀ ਤੁਸੀਂ ਏਦਾਂ ਕਰੋ, ਤੁਸੀਂ ਰੱਖੜੀ ਰੱਖ ਜਾਓ, ਤੁਹਾਡਾ ਸੂਟ ਪਹੁੰਚਾ ਦਾਂਗੇ। ਮੇਰੇ ਤੋਂ ਅੱਗੋਂ ਬੋਲਿਆ ਵੀ ਨਹੀਂ ਗਿਆ, ਜਿਵੇਂ ਕਿਸੇ ਨੇ ਸੀਨੇ 'ਚੋਂ ਰੁੱਗ ਭਰ ਲਿਆ ਹੋਵੇ। ਕਿੰਨੇ ਸਵਾਲ ਕਿੰਨੇ ਸਵਾਲ ਮੈਂ ਭਾਬੋ ਨੂੰ ਪੁੱਛਣਾ ਚਾਹੁੰਦੀ ਸੀ ਤੇ ਕਿੰਨਾ ਕੁਝ ਦੱਸਣਾ ਚਾਹੁੰਦੀ ਸੀ ਕਿ ਭਾਬੋ ਮੈਂ ਸੂਟ ਲੈਣ ਨਹੀਂ ਆਈ, ਮੈਂ ਤਾਂ ਆਪਦੇ ਵੀਰ ਨੂੰ ਹਿੱਕ ਨਾਲ ਲਾਉਣ ਆਈ ਹਾਂ। ਅੱਜ ਫੇਰ ਮੈਂ ਟਿਕਟਿਕੀ ਲਾਈ ਉਸੇ ਫਰਸ਼ ਵੱਲ ਦੇਖ ਰਹੀ ਸੀ ਜਿੱਥੇ ਇੱਕ ਵਾਰੀ ਮਾਂ ਨੇ ਧੁੱਪ 'ਚ ਖੜਾਇਆ ਸੀ। ਮੂੰਹ ਹਨੇਰਾ ਸੀ, ਮੌਸਮ ਠੰਡਾ ਸੀ, ਪਰ ਮੇਰੇ ਪੈਰ ਪਤਾ ਨਹੀਂ ਕਿਉਂ ਮੱਚ ਰਹੇ ਸੀ।
ਤੁਸੀਂ ਸੁਣ ਰਹੇ ਸੀ ਜੀ ਰੂਪ ਕੌਰ ਦੀ ਜ਼ੁਬਾਨੀ ਇੱਕ ਕਹਾਣੀ। ਇਹ ਕਹਾਣੀ ਮੇਰੀ ਹੀ ਲਿਖੀ ਹੋਈ ਹੈ। ਇਹ ਕਹਾਣੀ ਮੈਂ ਆਪਣੇ ਭਰਾ ਲਈ ਲਿਖੀ ਸੀ। ਕੁਝ ਕੁ ਘਟਨਾਵਾਂ ਸੱਚੀਆਂ ਨੇ ਤੇ ਕੁਝ ਕੁ ਕਾਲਪਨਿਕ, ਪਰ ਜੋ ਵੀ ਹੈ ਸੀ ਤਾਂ ਇੱਕ ਸੁਨੇਹਾ ਕਿ ਵੀਰੇ ਕਿਤੇ ਬਦਲ ਨਾ ਜਾਈਂ। ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗੀ, ਜੇ ਕਿਤੇ ਭੁੱਲ ਕੇ ਚਾਹੁੰਦੇ ਹੋਏ ਜਾਂ ਨਾ ਚਾਹੁੰਦੇ ਹੋਏ ਤੁਸੀਂ ਆਪਣੀ ਭੈਣ ਨੂੰ ਇਗਨੋਰ ਕੀਤਾ, ਤਾਂ ਯਾਦ ਕਰੋ ਗੱਲ ਤੇ ਇੱਕ ਵਾਰੀ ਉਹਨੂੰ ਫੋਨ ਕਰਕੇ ਮਾਫੀ ਜ਼ਰੂਰ ਮੰਗ ਲਿਓ। ਮਾਫੀ ਨਹੀਂ ਵੀ ਮੰਗਣੀ ਨਾ, ਇੱਕ ਵਾਰ ਉਹਨੂੰ ਫੋਨ ਜ਼ਰੂਰ ਕਰ ਲਿਓ। ਮੈਨੂੰ ਪਤਾ ਭੈਣਾਂ ਦੇ ਦਿਲ ਨਾ ਬਹੁਤ ਵੱਡੇ ਹੁੰਦੇ ਆ, ਦੋ ਚਾਰ ਮਿੰਟ ਲਈ ਗੁੱਸਾ ਦਿਖਾਉਣਗੀਆਂ, ਫਿਰ ਸਭ ਠੀਕ ਹੋ ਜਾਏਗਾ। ਤੇ ਚਾਹੇ ਭੈਣ ਦੀ ਗਲਤੀ ਵੀ ਹੋਵੇ, ਚਾਹੇ ਤੁਹਾਨੂੰ ਲੱਗਦਾ ਕਿ ਉਹਦੀ ਗਲਤੀ ਸੀ ਇਸ ਵਜ੍ਹਾ ਕਰਕੇ ਤੁਸੀਂ ਨਹੀਂ ਬੋਲ ਰਹੇ, ਫਿਰ ਵੀ ਛੋਟੀ ਜਿਹੀ ਗੱਲ ਮੰਨ ਲਿਓ। ਵੱਡੀ ਹੈ ਨਾ, ਚਾਹੇ ਵੱਡੀ ਹੈ ਚਾਹੇ ਛੋਟੀ ਹੈ, ਇੱਕ ਵਾਰ ਫੋਨ ਜ਼ਰੂਰ ਕਰ ਲਿਓ। ਇਹ ਕਹਾਣੀ ਸਮਰਪਿਤ ਸੀ ਜੀ ਸਾਰੀਆਂ ਭੈਣਾਂ ਵੱਲੋਂ ਉਹਨਾਂ ਦੇ ਭਰਾਵਾਂ ਨੂੰ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਕਹਾਣੀ ਦੇ ਨਾਲ। ਸੁਣਦੇ ਰਹੋ ਢੋਲ ਰੇਡੀਓ।